ਤੁਹਾਡਾ ਸਾਰਿਆਂ ਦਾ ਮੇਰੇ YouTube channel PUP study hub ਤੇ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਕਰਾਂਗੇ ਪੰਜਾਬੀ ਯੂਨੀਵਰਸਿਟੀ ਪਟਿਆਲਾ BA SEM 6ਵੇਂ ਰਾਜਨੀਤੀ ਸ਼ਾਸਤਰ ਦਾ ਟੌਪਿਕ ਦਾ ਨਾਮ ਹੈ ਸਾਰਕ ਦਾ ਉਦੇਸ਼, ਸਿਧਾਂਤ ਅਤੇ ਮਹੱਤਤਾ। ਤਾਂ ਜਿਨ੍ਹਾਂ ਨੂੰ ਸਾਰਕ ਟੌਪਿਕ ਜਿਹੜਾ ਔਖਾ ਲੱਗਦਾ ਹੈਗਾ, ਇਸ ਵੀਡੀਓ ਤੋਂ ਬਾਅਦ, ਠੀਕ ਹੈ, ਤੁਸੀਂ ਆਸਾਨੀ ਨਾਲ ਇਸ ਨੂੰ ਸਮਝ ਪਾਓਗੇ ਤੇ ਪੇਪਰ ਦੇ ਵਿੱਚ ਜੇਕਰ ਆਉਂਦਾ ਹੈਗਾ ਤਾਂ ਤੁਸੀਂ ਇਹਦਾ ਉੱਤਰ ਲਿਖੋਗੇ। ਤਾਂ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਦਿਓ। ਜਿਨ੍ਹਾਂ ਨੇ ਪਿਛਲੀਆਂ ਵੀਡੀਓਆਂ ਨਹੀਂ ਦੇਖੀਆਂ, ਜਾ ਕੇ ਉਹ ਵੀਡੀਓਆਂ ਵੀ ਚੈੱਕ ਆਊਟ ਕਰ ਲਿਓ। ਚਲੋ, ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਪੜ੍ਹਦੇ ਹਾਂ ਸਾਰਕ ਹੈ ਕੀ। ਸਾਰਕ ਦੱਖਣੀ ਏਸ਼ੀਆਈ ਦੇਸ਼ਾਂ ਦਾ ਸੰਗਠਨ ਹੈ। ਦੱਖਣੀ ਏਸ਼ੀਆਈ ਦੇ ਸੱਤ ਦੇਸ਼ ਭਾਰਤ, ਪਾਕਿਸਤਾਨ, ਭੂਟਾਨ, ਨੇਪਾਲ, ਬੰਗਲਾਦੇਸ਼, ਸ਼੍ਰੀਲੰਕਾ ਅਤੇ ਮਾਲਦੀਵ ਦੇ ਰਾਜਾਂ ਜਾਂ ਸਰਕਾਰਾਂ ਦੇ ਮੁਖੀਆਂ ਨੇ ਦਸੰਬਰ 1985 ਵਿੱਚ ਢਾਕਾ ਵਿਖੇ ਹੋਏ ਸਿਖਰ ਸੰਮੇਲਨ ਵਿੱਚ ਸਾਰਕ ਦੀ ਸਥਾਪਨਾ ਕੀਤੀ ਸੀ। ਕਿ ਦਸੰਬਰ 1985 ਦੇ ਵਿੱਚ ਇਹਨਾਂ ਸੱਤ ਦੇਸ਼ਾਂ ਦਾ ਇੱਕ ਸੰਮੇਲਨ ਹੋਇਆ ਸੀ। ਸੱਤਾਂ ਦੇਸ਼ਾਂ ਨੂੰ ਮਿਲਾ ਕੇ ਇੱਕ ਸੰਗਠਨ ਬਣਾਇਆ ਗਿਆ ਸੀ, ਜਿਸ ਨੂੰ ਸਾਰਕ ਨਾਂ ਦਿੱਤਾ ਗਿਆ ਸੀਗਾ। ਜੇਕਰ ਸਾਰਕ ਦਾ ਪੂਰਾ ਨਾਂ ਦੇਖੀਏ ਤਾਂ ਸਾਰਕ ਦਾ ਨਾਂ ਕੀ ਆ? ਦੱਖਣੀ ਏਸ਼ੀਆਈ ਖੇਤਰੀ ਸਹਿਯੋਗ ਸੰਘ ਸਾਰਕ, ਠੀਕ। ਤਾਂ ਇਹ ਇਸ ਦਾ ਪੂਰਾ ਨਾਮ ਹੈ। ਬਾਅਦ ਵਿੱਚ ਅਫਗਾਨਿਸਤਾਨ ਨੂੰ ਇਸ ਵਿੱਚ ਸ਼ਾਮਲ ਕਰ ਲਿਆ ਗਿਆ ਤੇ ਹੁਣ ਇਸ ਸਾਰਕ ਦੇ ਵਿੱਚ ਕੁੱਲ ਅੱਠ ਦੇਸ਼ ਹਨ। ਆਸਟ੍ਰੇਲੀਆ, ਚੀਨ, ਜਾਪਾਨ ਅਤੇ ਅਮਰੀਕਾ ਆਦਿ ਦੇਸ਼ਾਂ ਨੂੰ ਨਿਰੀਖਣ ਦੇਸ਼ਾਂ ਦਾ ਦਰਜਾ ਦਿੱਤਾ ਗਿਆ ਸੀ। ਨਿਰੀਖਣ ਦੇਸ਼ ਭਾਵ ਜਿਹੜੇ ਹੈਗੇ ਆ, ਇਹਨਾਂ ਨੂੰ ਆਬਜ਼ਰਵ ਕਰਦੇ ਹੈਗੇ, ਇਹਨਾਂ ਨੂੰ ਸਮਝਦੇ ਹਨ ਸਾਰਕ ਨੂੰ, ਠੀਕ ਹੈ, ਤੇ ਮਦਦ ਕਰਦੇ ਹਨ। ਮੈਂਬਰ ਨਹੀਂ ਹੁੰਦੇ, ਪਰ ਇਹਨਾਂ ਦੀ ਮਦਦ ਜ਼ਰੂਰ ਕਰਦੇ ਹਨ, ਇਹਨਾਂ ਨੂੰ ਸਮਝਦੇ ਹਨ। ਤਾਂ ਇਹ ਸਨ ਸਾਰਕ। ਸਾਰਕ ਇੱਕ ਏਸ਼ੀਆਈ, ਦੱਖਣੀ ਏਸ਼ੀਆਈ ਦਾ ਇੱਕ ਸੰਗਠਨ ਆ, ਜਿਹਦੇ ਵਿੱਚ ਅੱਠ ਦੇਸ਼ ਹਨ। ਹੁਣ ਪੜ੍ਹਦੇ ਹਾਂ ਸਾਰਕ ਦੇ ਉਦੇਸ਼ ਕੀ ਕੀ ਸੀ, ਕਾਹਤੋਂ ਬਣਾਇਆ ਗਿਆ ਸੀ। ਦੱਖਣੀ ਏਸ਼ੀਆਈ ਲੋਕਾਂ ਦਾ ਕਲਿਆਣ ਕਰਨਾ ਅਤੇ ਜੀਵਨ ਪੱਧਰ ਉੱਚਾ ਕਰਨਾ, ਠੀਕ ਆ। ਇਹਦਾ ਪਹਿਲਾ ਉਦੇਸ਼ ਕੀ ਸੀ ਕਿ ਦੱਖਣ ਏਸ਼ੀਆ ਵਿੱਚ ਜਿਹੜੇ ਲੋਕ ਰਹਿੰਦੇ ਹਨ, ਉਹਨਾਂ ਦਾ ਕਲਿਆਣ ਕਰਨਾ ਤੇ ਉਹਨਾਂ ਦੇ ਜੀਵਨ ਪੱਧਰ ਨੂੰ ਉੱਚਾ ਕਰਨਾ। ਨੈਕਸਟ ਆ ਜਾਂਦਾ ਹੈਗਾ ਆਰਥਿਕ, ਸਮਾਜਿਕ, ਸੱਭਿਆਚਾਰਕ ਖੇਤਰ ਵਿੱਚ ਉੱਨਤੀ ਕਰਨੀ। ਸਾਰੇ ਜਾਣੇ ਦੇਸ਼ ਜਿਹੜੇ ਮਿਲ ਕੇ ਉਹ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਤੇ ਸੱਭਿਆਚਾਰਕ ਕਈ ਵੱਖ-ਵੱਖ ਖੇਤਰਾਂ ਦੇ ਵਿੱਚ ਉੱਨਤੀ ਕਰਨਗੇ ਰਲ ਕੇ। ਦੱਖਣੀ ਏਸ਼ੀਆਈ ਦੇਸ਼ਾਂ ਦੇ ਵਿੱਚ ਸਮੂਹ ਆਤਮ ਨਿਰਭਰਤਾ ਦਾ ਵਿਕਾਸ ਵੀ ਦਿੱਤਾ ਗਿਆ, ਕਿ ਰਲ ਕੇ ਰਹਿਣ ਦੀ ਭਾਵਨਾ ਵੀ ਜਿਹੜੀ ਇਸ ਦਾ ਉਦੇਸ਼ ਸੀ। ਆਪਸੀ ਵਿਸ਼ਵਾਸ ਵਿੱਚ ਵਾਧਾ ਕਰਨਾ ਅਤੇ ਇੱਕ ਦੂਜੇ ਦੀਆਂ ਸਮੱਸਿਆਵਾਂ ਨੂੰ ਸਮਝਣਾ, ਠੀਕ ਆ, ਇਹ ਵੀ ਇੱਕ ਇਸ ਦਾ ਉਦੇਸ਼ ਸੀ। ਨੈਕਸਟ, ਆਰਥਿਕ, ਸਮਾਜਿਕ ਅਤੇ ਤਕਨੀਕੀ ਅਤੇ ਵਿਗਿਆਨ ਖੇਤਰਾਂ ਵਿੱਚ ਭਾਗੀਦਾਰੀ, ਮਤਲਬ ਰਲ ਕੇ ਹਿੱਸਾ ਲੈਣਾ। ਸਾਂਝੇ ਹਿੱਤਾਂ ਵਾਲੇ ਮਾਮਲਿਆਂ ਦੇ ਸਬੰਧ ਵਿੱਚ ਆਪਸੀ ਸਹਿਯੋਗ ਦੇਖਣਾ, ਠੀਕ ਹੈ। SAARC ਦੇ ਉਦੇਸ਼ ਨਾਲ ਮੇਲ ਖਾਣ ਵਾਲੇ ਦੂਜੇ ਅੰਤਰਰਾਸ਼ਟਰੀ ਅਤੇ ਖੇਤਰੀ ਸੰਗਠਨਾਂ ਨਾਲ ਸਹਿਯੋਗ ਕਰਨਾ, ਕਿ ਜਿਹੜੇ SAARC ਦੀ ਤਰ੍ਹਾਂ ਹੀ ਦੂਸਰੇ ਅੰਤਰਰਾਸ਼ਟਰੀ ਸੰਗਠਨ ਹਨ, ਉਹਨਾਂ ਦਾ ਵੀ ਸਹਿਯੋਗ ਪ੍ਰਾਪਤ ਕਰਨਾ। ਤੇ ਇਹ SAARC ਦੇ ਮੁੱਖ ਉਦੇਸ਼ ਸਨ। ਸਿਧਾਂਤ ਕੀ ਸਨ? ਇਹਦੇ ਮੁੱਖ ਤੌਰ ਤੇ ਚਾਰ ਸਿਧਾਂਤ ਸੀ। ਪਹਿਲਾ, ਇੱਕ ਦੂਜੇ ਦੇ ਰਾਜ ਪ੍ਰਭੂਸੱਤਾ, ਭੂਗੋਲਿਕ ਅਖੰਡਤਾ ਤੇ ਰਾਜਨੀਤਿਕ ਸੁਤੰਤਰਤਾ ਦਾ ਸਤਿਕਾਰ ਕਰਨਾ, ਕਿ ਸਾਰੇ ਦੇਸ਼ ਇੱਕ ਦੂਜੇ ਦੀ ਪ੍ਰਭੂਸੱਤਾ ਦਾ, ਰਾਜਨੀਤੀ ਦਾ, ਭੂਗੋਲਿਕਤਾ ਦਾ ਸਨਮਾਨ ਕਰਨਗੇ ਅਤੇ ਇੱਕ ਦੂਜੇ ਦੇ ਮਾਮਲਿਆਂ ਵਿੱਚ ਦਖਲਅੰਦਾਜ਼ੀ ਨਹੀਂ ਦੇਣਗੇ। ਦੂਸਰਾ, ਆਪਸੀ ਸਹਿਯੋਗ ਵਿੱਚ ਵਾਧਾ, ਕਿ ਸਾਰੇ ਦੇਸ਼ ਆਪਸ ਵਿੱਚ ਰਲ ਕੇ ਰਹਿਣਗੇ। SAARC ਦੇਸ਼ਾਂ ਵਿਚਕਾਰ ਸਹਿਯੋਗ ਇੱਕ ਦੂਜੇ ਨਾਲ ਸਹਿਯੋਗ ਦੇ ਰਸਤੇ ਵਿੱਚ ਰੁਕਾਵਟ ਨਹੀਂ ਬਣਨਗੇ, ਕਿ ਜਿਹੜੇ ਦੱਖਣੀ ਏਸ਼ੀਆਈ ਹੈਗਾ, ਇੱਕ ਦੂਜੇ ਦੇ ਦੇਸ਼ਾਂ ਦੇ ਵਿੱਚ ਮਾਮਲਿਆਂ ਵਿੱਚ ਕੋਈ ਵੀ ਦਖਲਅੰਦਾਜ਼ੀ ਨਹੀਂ ਦੇਣਗੇ, ਰੁਕਾਵਟ ਨਹੀਂ ਬਣਨਗੇ। SAARC ਸੰਮੇਲਨ ਵਿੱਚ ਸਾਰੇ ਫੈਸਲੇ ਆਮ ਸਹਿਮਤੀ ਨਾਲ ਕੀਤੇ ਜਾਣਗੇ, ਠੀਕ ਹੈ। ਸਾਰੇ ਜਾਣੇ ਰਲ ਕੇ ਹੀ ਕੋਈ ਨਿਰਣਾ ਜਾਂ ਕੋਈ ਫੈਸਲਾ ਲੈਣਗੇ, ਠੀਕ ਹੈ। ਤੇ ਇਹ ਸਿਧਾਂਤ ਸਨ। ਅੱਗੇ ਆਂਦਾ SAARC ਦੀ ਮਹੱਤਤਾ। ਜੇਕਰ SAARC ਦੀ ਮਹੱਤਤਾ ਆਉਂਦਾ ਹੈਗਾ, ਵਿਸ਼ੇਸ਼ਤਾ ਆਉਂਦਾ ਹੈਗਾ, ਜਾਂ SAARC ਨੂੰ ਵਧੀਆ ਬਣਾਉਣ ਲਈ ਕੀ ਸੁਝਾਅ ਦਿਓ, ਠੀਕ ਆ। ਇਹ ਤਿੰਨੇ ਚਾਰੇ ਕੁਐਸਚਨ ਆਉਂਦੇ ਨੇ ਤੇ ਤਿੰਨਾਂ ਚਾਰਾਂ ਦਾ ਆਨਸਰ ਇਹੀ ਲਿਖਣਾ ਹੈਗਾ। ਪਹਿਲਾ ਪੁਆਇੰਟ ਪੜ੍ਹਦੇ ਹਾਂ, ਸਾਂਝੇ ਮੁੱਦਿਆਂ ਤੇ ਵਿਚਾਰ। ਦੱਖਣੀ ਏਸ਼ੀਆਈ ਦੇ ਦੇਸ਼ਾਂ ਦੀਆਂ ਆਪਣੀਆਂ ਵੱਖਰੀਆਂ ਵੱਖਰੀਆਂ ਸਮੱਸਿਆਵਾਂ ਹਨ। ਹਰ ਦੇਸ਼ ਦੀ ਕਈ ਕਈ ਵੱਖਰੀਆਂ ਵੱਖਰੀਆਂ ਸਮੱਸਿਆਵਾਂ ਹਨ। ਇਹ ਦੇਸ਼ ਲੰਮੇ ਸਮੇਂ ਤੋਂ ਗੁਲਾਮ ਰਹੇ ਸਨ ਅਤੇ ਇਹਨਾਂ ਦੇਸ਼ਾਂ ਦਾ ਕਈ ਤਰੀਕਿਆਂ ਨਾਲ ਸ਼ੋਸ਼ਣ ਕੀਤਾ ਗਿਆ ਸੀਗਾ, ਠੀਕ ਆ। ਲਗਭਗ ਇਹ ਦੇਸ਼ ਹੀ ਸਾਰੇ ਇਕੱਠੇ ਹੀ ਸੁਤੰਤਰ ਹੋਏ। SAARC ਇੱਕ ਅਜਿਹਾ ਸੰਘ ਹੈ ਜਿੱਥੇ ਇਹ ਦੇਸ਼ ਸਾਂਝੀਆਂ ਸਮੱਸਿਆਵਾਂ ਤੇ ਵਿਚਾਰ ਕਰਦੇ ਹਨ, ਜਿਵੇਂ ਗਰੀਬੀ, ਅਨਪੜ੍ਹ, ਆਰਥਿਕ ਅਤੇ ਬੇਰੁਜ਼ਗਾਰੀ, ਠੀਕ ਆ। ਤਾਂ ਦੱਖਣੀ ਏਸ਼ੀਆਈ ਦੇਸ਼ਾਂ ਦੇ ਵਿੱਚ ਕੀ ਹੋਇਆ ਸੀਗਾ ਕਿ ਵੱਖ-ਵੱਖ ਦੇਸ਼ਾਂ ਦੀਆਂ ਆਪਦੀਆਂ ਆਪਦੀਆਂ ਸਮੱਸਿਆਵਾਂ, ਜਿਹੜੇ ਇਹ ਦੇਸ਼ ਸੀਗੇ, ਇਹ ਲੰਮੇ ਸਮੇਂ ਤੋਂ ਗੁਲਾਮ ਰਹੇ ਸੀ। ਭਾਰਤ ਵੀ ਜਿਹੜਾ ਸੀ ਅੰਗਰੇਜ਼ਾਂ ਦਾ ਗੁਲਾਮ ਰਿਹਾ ਸੀਗਾ, ਠੀਕ ਆ। ਜਦੋਂ ਇਹ ਆਜ਼ਾਦ ਹੋਏ ਤਾਂ ਆਜ਼ਾਦ ਹੋਣ ਤੁਰੰਤ ਬਾਅਦ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਦਾ ਇਹਨਾਂ ਨੂੰ ਸਾਹਮਣਾ ਕਰਨਾ ਪਿਆ ਸੀਗਾ। SAARC ਇੱਕ ਅਜਿਹਾ ਸੰਗਠਨ ਬਣਿਆ ਜਿਹੜਾ ਸਾਂਝੇ ਸਮੱਸਿਆਵਾਂ ਦਾ ਹੱਲ ਉੱਤੇ ਵਿਚਾਰ ਵਟਾਂਦਰਾ ਕਰਦੇ ਆ। ਸਾਰੇ ਦੇਸ਼ ਰਲ ਕੇ ਇਹਨਾਂ ਸਮੱਸਿਆਵਾਂ ਤੇ ਵਿਚਾਰ ਕਰਦੇ, ਜਿਵੇਂ ਗਰੀਬੀ, ਅਨਪੜ੍ਹਤਾ, ਆਰਥਿਕ ਬੇਰੁਜ਼ਗਾਰੀ, ਇਹ ਹਰ ਦੇਸ਼ ਦੀ ਇੱਕ ਸਾਂਝੀ ਸਮੱਸਿਆ ਹੈ।
ਅਗਲਾ ਪੁਆਇੰਟ ਆ ਜਾਂਦਾ ਹੈਗਾ ਆਪਸੀ ਆਰਥਿਕ ਲਾਭ। SAARC ਵਿੱਚ ਸ਼ਾਮਲ ਦੇਸ਼ ਇੱਕ ਦੂਜੇ ਕੋਲੋਂ ਆਰਥਿਕ ਲਾਭ ਵੀ ਉਠਾ ਸਕਦੇ ਹਨ। ਅੱਜ ਹਰ ਦੇਸ਼ ਕੋਲ ਦੂਜੇ ਦੇਸ਼ ਨੂੰ ਦੇਣ ਲਈ ਕੁਝ ਹੈ ਅਤੇ ਕਈ ਚੀਜ਼ਾਂ ਦੀ ਲੋੜ ਵੀ ਹੈ। ਹਰ ਦੇਸ਼ ਕਿਸੇ ਦੂਸਰੇ ਦੇਸ਼ ਨੂੰ ਕੁਝ ਨਾ ਕੁਝ ਦਿੰਦਾ ਰਹਿੰਦਾ ਚੀਜ਼ਾਂ, ਤੇ ਉਸਨੂੰ ਤੋਂ ਜਿਹੜੇ ਹੋਰ ਦੇਸ਼ਾਂ ਤੋਂ ਕਈ ਚੀਜ਼ਾਂ ਲੈਂਦਾ ਹੀ ਰਹਿੰਦਾ, ਜਿਵੇਂ ਤੇਲ, ਠੀਕ ਆ, ਬਿਜਲੀ, ਹੋਰ ਚੀਜ਼ਾਂ, ਠੀਕ ਆ। ਇਸ ਨਾਲ ਆਰਥਿਕ ਲਾਭ ਦੋਵਾਂ ਨੂੰ ਪ੍ਰਾਪਤ ਹੋ ਜਾਂਦਾ ਹੈ। ਦੂਰ ਦੁਰਾਡੇ ਦੇਸ਼ਾਂ ਦੇ ਵਿੱਚ ਚੀਜ਼ਾਂ ਲੈਣ ਦੇਣ ਕਰਨਾ ਮਹਿੰਗੀਆਂ ਹੁੰਦੀਆਂ ਹਨ ਅਤੇ ਨੇੜੇ ਦੇ ਦੇਸ਼ਾਂ ਵਿੱਚ ਸਸਤੀਆਂ। ਜੇਕਰ ਆਪਾਂ ਦੂਰ ਦੇ ਦੇਸ਼ਾਂ ਨਾਲ ਵਪਾਰ ਕਰੀਏ ਤਾਂ ਸਾਨੂੰ ਉਹ ਚੀਜ਼ਾਂ ਦੀ ਕੀਮਤ ਜ਼ਿਆਦਾ ਚੁਕਾਉਣੀ ਪੈਂਦੀ ਹੈ। ਤੇ ਜਿਹੜੇ ਇਹ ਸਾਰੇ ਸੱਤੇ ਅੱਠੇ ਦੇਸ਼ ਹਨ, ਠੀਕ ਆ, ਇਹ ਇੱਕ ਦੂਜੇ ਦੇ ਨਾਲ ਨਾਲ ਹੀ ਲੱਗਦੇ ਹਨ। ਤਾਂ ਕਰਕੇ ਜੇਕਰ ਇਹਨਾਂ ਨਾਲ ਵਪਾਰ ਕੀਤਾ ਜਾਵੇ, ਠੀਕ ਆ, ਤਾਂ ਸਾਨੂੰ ਚੀਜ਼ਾਂ ਬਹੁਤ ਜ਼ਿਆਦਾ ਸਸਤੀਆਂ ਮਿਲਣਗੀਆਂ। ਨੈਕਸਟ ਆ ਜਾਂਦਾ ਸਮੂਹਿਕ ਸੁਰੱਖਿਆ ਦੀ ਭਾਵਨਾ। SAARC ਇਸ ਵਿੱਚ ਸ਼ਾਮਲ ਦੇਸ਼ਾਂ ਨੂੰ ਸਮੂਹਿਕ ਸੁਰੱਖਿਆ ਦੀ ਭਾਵਨਾ ਵੀ ਪ੍ਰਦਾਨ ਕਰਦਾ ਹੈ। ਭਾਵੇਂ SAARC ਦਾ ਸੈਨਿਕ ਸਹਿਯੋਗ ਦੇਣਾ ਉਦੇਸ਼ ਨਹੀਂ ਹੈ, ਪਰ ਫਿਰ ਵੀ ਲੋੜ ਪੈਣ 'ਤੇ ਇਹ ਇੱਕ ਦੂਜੇ ਨੂੰ ਸੈਨਿਕ ਸਹਾਇਤਾ ਦਿੰਦੇ ਹਨ। ਮੰਨ ਲਓ ਕਿ ਇੱਕ ਦੇਸ਼, ਛੋਟੇ ਜਿਹੇ ਦੇਸ਼ ਦੇ ਵਿੱਚ ਉੱਤੇ ਹਮਲਾ ਹੁੰਦਾ ਜਾਂ ਉੱਥੇ ਕੋਈ ਵਿਦਰੋਹ ਕੀਤਾ ਜਾਂਦਾ, ਤਾਂ ਦੂਸਰਾ ਦੇਸ਼ ਉਸ ਨੂੰ ਆਪਦੀ ਸੈਨਾ ਸਹਾਇਤਾ ਦੇ ਦਿੰਦਾ ਹੈਗਾ, ਤਾਂ ਜੋ ਉੱਥੇ ਵਿਦਰੋਹ ਨੂੰ ਜਾਂ ਹਮਲੇ ਨੂੰ ਰੋਕਿਆ ਜਾ ਸਕੇ। ਤਾਂ ਇਹ ਵੀ ਇੱਕ SAARC ਦਾ ਹੈਗਾ ਵਿਸ਼ੇਸ਼ਤਾ ਹੈਗੀ, ਇਹਦਾ ਮਹੱਤਵ ਹੈਗਾ। ਨੈਕਸਟ ਆਂਦਾ ਸੱਭਿਆਚਾਰ ਵਿਕਾਸ। SAARC ਵਿੱਚ ਸ਼ਾਮਲ ਵੱਖ-ਵੱਖ ਦੇਸ਼ਾਂ ਵਿਚਕਾਰ ਸੱਭਿਆਚਾਰ ਸਾਂਝ ਪਾਈ ਜਾਂਦੀ ਹੈ। SAARC ਦੇਸ਼ਾਂ ਦੇ ਕਲਾਕਾਰ ਇੱਕ ਦੂਜੇ ਦੇਸ਼ਾਂ ਵਿੱਚ ਜਾਂਦੇ ਹਨ, ਇੱਥੇ ਜਾ ਕੇ ਆਪਣੀਆਂ ਆਪਣੀਆਂ ਕਲਾ ਦਾ ਪ੍ਰਦਰਸ਼ਨ ਕਰਦੇ ਹਨ ਅਤੇ ਇਸ ਨਾਲ ਸੱਭਿਆਚਾਰ ਦਾ ਵਿਕਾਸ ਹੁੰਦਾ ਹੈਗਾ। ਕਿ ਜਿਹੜੇ ਆਪਣੇ ਦੇਸ਼ ਹਨ, ਅੱਠ ਦੇਸ਼ ਹਨ SAARC ਦੇ, ਉਹਨਾਂ ਦੇਸ਼ਾਂ ਦੇ ਵਿੱਚੋਂ ਕੋਈ ਨਾ ਕੋਈ ਕਲਾਕਾਰ ਜਿਹੜੇ ਵੱਡੇ ਪੱਧਰ ਤੇ ਹੁੰਦੇ ਹਨ, ਉਹ ਆਪ ਦੇਸ਼ਾਂ ਦੇ ਵਿੱਚ ਘੁੰਮਦੇ ਫਿਰਦੇ ਰਹਿੰਦੇ ਹਨ ਤੇ ਹਰ ਇੱਕ ਦੇਸ਼ਾਂ ਦੇ ਵਿੱਚ ਆਪਦੀ ਕਲਾ ਦਾ ਪ੍ਰਦਰਸ਼ਨ ਕਰਦੇ। ਇਸ ਨਾਲ ਉੱਥੋਂ ਦੇ ਸੱਭਿਆਚਾਰ ਦਾ ਕੀ ਹੁੰਦਾ? ਵਿਕਾਸ ਹੁੰਦਾ। ਅਗਲਾ ਕਰਦੇ ਹਾਂ ਆਤੰਕਵਾਦ ਤੇ ਕਾਬੂ ਪਾਉਣਾ। SAARC ਦੇਸ਼ ਦਾ ਆਪਸੀ ਸਹਿਯੋਗ ਨਾਲ ਆਤੰਕਵਾਦ ਤੇ ਕਾਬੂ ਪਾਇਆ ਜਾ ਸਕਦਾ ਹੈ। ਅੱਜ ਲਗਭਗ ਆਤੰਕਵਾਦ ਪੂਰੇ ਦੇਸ਼ ਭਾਵ ਵਿਸ਼ਵ ਦੀ ਸਮੱਸਿਆ ਬਣ ਗਿਆ ਹੈ। ਇਸ ਉੱਤੇ ਕਾਬੂ ਕੋਈ ਇਕੱਲਾ ਦੇਸ਼ ਨਹੀਂ ਪਾ ਸਕਦਾ, ਇਕੱਲਾ ਪਾ ਲਿਓ ਇੱਥੇ, ਇਕੱਲਾ ਦੇਸ਼ ਨਹੀਂ ਪਾ ਸਕਦਾ। ਇਸ ਲਈ ਆਪਸੀ ਸਹਿਯੋਗ ਹੋਣਾ ਬਹੁਤ ਜ਼ਰੂਰੀ ਹੈ ਕਿ ਆਤੰਕਵਾਦ ਵੀ ਇੱਕ ਜਿਹੜੀ ਹੈਗੀ ਆ ਸਰਬ ਸਾਂਝੀ ਸਮੱਸਿਆ ਹੈ, ਇਸ ਨੂੰ ਵੀ ਕੋਈ ਇਕੱਲਾ ਦੇਸ਼ ਨਹੀਂ ਰੋਕ ਸਕਦਾ। ਸਾਰੇ ਦੇਸ਼ ਰਲ ਕੇ, ਮਿਲ ਕੇ, ਠੀਕ ਆ, ਇਸ ਸਮੱਸਿਆ ਦਾ ਹੱਲ ਕੀਤਾ ਜਾ ਸਕਦਾ ਹੈਗਾ। ਅੱਗੇ ਆਉਂਦਾ ਦੱਖਣੀ ਏਸ਼ੀਆਈ ਵਿਕਾਸ ਕੋਸ਼ ਦੀ ਸਥਾਪਨਾ, SADF ਦੀ ਸਥਾਪਨਾ। ਭੂਟਾਨ ਦੇ ਵਿੱਚ ਸਾਰਕ ਦਾ ਇੱਕ ਸੰਮੇਲਨ ਹੋਇਆ, ਜਿਸ ਵਿੱਚ SADF ਦੀ ਮੰਗ ਦਾ ਸੁਝਾਅ ਰੱਖਿਆ ਗਿਆ। ਇਹਦਾ ਪੂਰਾ ਨਾਮ ਹੈ ਸਾਊਥ ਏਸ਼ੀਆ ਡਿਵੈਲਪਮੈਂਟ ਫੰਡ, ਠੀਕ ਆ। ਇਹ ਇੱਕ ਫੰਡ ਬਣਾਇਆ ਗਿਆ ਸੀਗਾ ਕਿ ਤਾਂ ਜੋ ਸਾਰਕ ਦੇ ਜਿਹੜੇ ਦੇਸ਼ ਹਨ, ਉਹਨਾਂ ਦਾ ਵਿਕਾਸ ਕੀਤਾ ਜਾ ਸਕੇ, ਉਹਨਾਂ ਦੇ ਵਿਕਾਸ ਦੇ ਉੱਤੇ ਸਾਰੇ ਜਾਣੇ ਮਿਲ ਕੇ ਜਿਹੜੇ ਪੈਸੇ ਇਕੱਠੇ ਕਰਨਗੇ ਉਹ ਲਾਉਣ, ਠੀਕ ਆ। ਇਸ ਨੂੰ ਦਿੱਲੀ ਦੇ ਸੰਮੇਲਨ ਵਿੱਚ ਸਵੀਕਾਰ ਕੀਤਾ ਗਿਆ। ਇਸ ਦਾ ਉਦੇਸ਼ ਸੀ ਕਿ ਸਾਰਕ ਦੇਸ਼ਾਂ ਵਿੱਚ ਖੇਤਰੀ ਨਿਵੇਸ਼ ਕਰਨਾ ਨੂੰ ਉਤਸ਼ਾਹ ਕਰਨਾ ਅਤੇ ਉਹਨਾਂ ਯੋਜਨਾਵਾਂ ਨੂੰ ਉਤਸ਼ਾਹ ਕਰਨਾ ਜਿਨ੍ਹਾਂ ਵਿੱਚ ਦੋ ਜਾਂ ਦੋ ਤੋਂ ਵੱਧ ਦੇਸ਼ਾਂ ਦਾ ਵਿਕਾਸ ਹੋਵੇ, ਠੀਕ ਆ। ਤਾਂ ਇਹ ਇੱਕ ਬਣਾਇਆ ਗਿਆ ਸੀ ਫੰਡ। ਅਗਲਾ ਆ ਜਾਂਦਾ ਹੈਗਾ ਮਹੱਤਵਪੂਰਨ ਸੰਸਥਾ ਦੀ ਸਥਾਪਨਾ। ਸਾਰਕ ਦੇ ਮੈਂਬਰ ਦੇਸ਼ ਕੁਝ ਮਹੱਤਵਪੂਰਨ ਸੰਸਥਾਵਾਂ ਨੂੰ ਸਥਾਪਿਤ ਕਰਨ ਵਿੱਚ ਸਫਲ ਹੋਏ। ਇਸ ਦਾ ਲਾਭ ਸਾਰੇ ਸਾਰਕ ਦੇ ਮੈਂਬਰਾਂ ਨੂੰ ਹੋਇਆ। ਜਿਵੇਂ ਖੇਤੀਬਾੜੀ ਨਾਲ ਸੰਬੰਧਿਤ ਇੱਕ ਕੇਂਦਰ ਸਥਾਪਿਤ ਕੀਤਾ ਗਿਆ, ਜਿਸ ਦਾ ਮੁੱਖ ਉਦੇਸ਼ ਸੀ ਖੇਤੀਬਾੜੀ ਵਿੱਚ ਨਵੀਆਂ ਖੋਜਾਂ ਕਰਨੀਆਂ ਅਤੇ ਜਾਣਕਾਰੀ ਹਾਸਲ ਕਰਨਾ। ਸਰਕਾਰ ਦੇ ਕੇਂਦਰ ਢਾਕਾ ਦੇ ਵਿਖੇ ਮੌਸਮੀ ਸੰਬੰਧੀ ਖੋਜ ਕੇਂਦਰ ਖੋਲ੍ਹਿਆ ਗਿਆ, ਜਿਸ ਦਾ ਮੁੱਖ ਉਦੇਸ਼ ਸੀ ਮੌਸਮ ਸੰਬੰਧੀ ਜਾਣਕਾਰੀ ਰੱਖਣਾ। ਕਿ ਸਾਰਕ ਦੀ ਸਹਾਇਤਾ ਨਾਲ ਵੱਖ-ਵੱਖ ਮਹੱਤਵਪੂਰਨ ਸੰਸਥਾਵਾਂ ਦਾ ਵੀ ਸਥਾਪਨਾ ਕੀਤੀ ਗਈ ਸੀ। ਖੇਤੀਬਾੜੀ ਨਾਲ ਸੰਬੰਧਿਤ ਇੱਕ ਖੋਜ ਕੇਂਦਰ ਖੋਲ੍ਹਿਆ ਗਿਆ, ਜਿਹੜੇ ਖੇਤੀਬਾੜੀ ਦੀਆਂ ਨਵੀਆਂ-ਨਵੀਆਂ ਖੋਜਾਂ ਕਰਦੇ ਸਨ ਤੇ ਸਾਰੇ ਦੇਸ਼ਾਂ ਨੂੰ ਉਹਦੀ ਜਾਣਕਾਰੀ ਦਿੰਦੇ ਸਨ, ਜਿਸ ਨਾਲ ਖੇਤੀਬਾੜੀ ਦੇ ਵਿੱਚ ਬਦਲਾਅ ਆਉਂਦਾ ਸੀਗਾ। ਦੂਜਾ, ਉਹਨਾਂ ਨੇ ਮੌਸਮੀ ਕੇਂਦਰ ਖੋਲ੍ਹਿਆ। ਮੌਸਮੀ ਵਿਭਾਗ ਦੇ ਵਿੱਚ ਕੀ ਕੀਤਾ ਜਾਂਦਾ? ਮੌਸਮ ਦੀ ਸੰਬੰਧੀ ਜਾਣਕਾਰੀ ਇਕੱਠੀ ਕੀਤੀ ਜਾਂਦੀ ਤੇ ਦੇਸ਼ਾਂ ਨੂੰ ਦੱਸ ਦਿੱਤਾ ਜਾਂਦਾ ਸੀਗਾ। ਤਾਂ ਹੋਰ ਵੀ ਕਈ ਮਹੱਤਵਪੂਰਨ ਕੇਂਦਰ ਜਿਹੜੇ ਖੋਲ੍ਹੇ ਗਏ ਸੀ ਸਾਰਕ ਦੇ ਅਧੀਨ। ਅੱਗੇ ਆਂਦਾ ਕੁਝ ਸਾਲਾਂ ਨੂੰ ਮਨਾਉਣਾ। ਇਸ ਤੋਂ ਭਾਵ ਕੀ ਸੀ? ਸਾਰਕ ਨੇ ਬਾਕੀ ਦੇਸ਼ਾਂ ਦਾ ਸਾਂਝੀਆਂ ਸਮੱਸਿਆਵਾਂ ਵੱਲ ਧਿਆਨ ਖਿੱਚਣ ਦੇ ਲਈ ਕੁਝ ਸਾਲਾਂ ਨੂੰ ਵੱਖ-ਵੱਖ ਵਿਸ਼ਿਆਂ ਨਾਲ ਜੋੜਿਆ। ਜਿਵੇਂ 1999 ਨੂੰ ਨਸ਼ੀਲੀਆਂ ਵਸਤੂਆਂ ਦੇ ਵਪਾਰ ਤੇ ਰੋਕ ਲਾਉਣ ਵਾਲਾ ਸਾਲ ਕਿਹਾ ਸੀ, 1990 ਨੂੰ ਕੰਨਿਆ ਸਾਲ ਕਿਹਾ, 1992 ਨੂੰ ਵਾਤਾਵਰਨ ਸਾਲ ਤੇ 1995 ਨੂੰ ਗਰੀਬੀ ਖਤਮ ਕਰਨ ਵਾਲਾ ਸਾਲ ਕਿਹਾ, ਠੀਕ ਆ। ਤਾਂ ਇਹਨਾਂ ਨੇ ਵੱਖ-ਵੱਖ ਸਾਲਾਂ ਨੂੰ ਵੱਖ-ਵੱਖ ਵਿਸ਼ਿਆਂ ਦਾ ਨਾਂ ਦਿੱਤਾ ਤਾਂ ਜੋ ਜਿਹੜੇ ਦੂਜੇ ਦੇਸ਼ ਹਨ ਉਹ ਇਹਨਾਂ ਸਮੱਸਿਆਵਾਂ ਵੱਲ ਖਿੱਚੇ ਜਾਣ। ਨੈਕਸਟ ਕਰਦੇ ਹਾਂ, ਦੱਖਣੀ ਏਸ਼ੀਆਈ ਯੂਨੀਵਰਸਿਟੀ ਦੀ ਸਥਾਪਨਾ। ਭਾਰਤ ਦੇ ਦਿੱਲੀ ਸ਼ਹਿਰ ਵਿੱਚ ਸਾਰਕ ਦਾ ਸੰਮੇਲਨ ਹੋਇਆ। ਉੱਥੇ SAU ਦੀ ਸਥਾਪਨਾ ਲਈ ਨਿਰਣਾ ਲਿਆ ਗਿਆ ਸੀ। ਦਿੱਲੀ ਵਿਖੇ SAU ਦੀ ਸਥਾਪਨਾ ਕੀਤੀ ਗਈ। ਇਸ ਯੂਨੀਵਰਸਿਟੀ ਦਾ ਉਦੇਸ਼ ਸਾਰਕ ਦੇਸ਼ਾਂ ਦੇ ਵਿਦਿਆਰਥੀਆਂ ਦਾ ਸਰਬਪੱਖੀ ਵਿਕਾਸ ਕਰਨਾ ਸੀ, ਠੀਕ ਆ। ਤਾਂ ਦਿੱਲੀ ਦੇ ਵਿੱਚ ਸੰਮੇਲਨ ਹੋਇਆ ਜਿੱਥੇ ਸਾਊਥ ਏਸ਼ੀਆ ਯੂਨੀਵਰਸਿਟੀ ਦੀ ਸਥਾਪਨਾ ਜਿਹੜੀ ਉਹ ਕੀਤੀ ਗਈ ਸੀਗੀ।
ਨੈਕਸਟ ਪੜ੍ਹਦੇ ਹਾਂ, ਮਨੁੱਖੀ ਅਧਿਕਾਰਾਂ ਦੀ ਸੁਰੱਖਿਆ। ਮਨੁੱਖੀ ਅਧਿਕਾਰਾਂ ਦੀ ਉਲੰਘਣਾ ਅੱਜ ਵਿਸ਼ਵ ਦੀ ਗੰਭੀਰ ਸਮੱਸਿਆ ਬਣੀ ਹੋਈ ਹੈ ਅਤੇ ਅੱਜ ਹਰ ਵਿਅਕਤੀ ਇਹਨਾਂ ਦੀ ਸੁਰੱਖਿਆ ਲਈ ਚਿੰਤਤ ਹੈ। SAARC ਦੁਆਰਾ ਮਨੁੱਖੀ ਅਧਿਕਾਰਾਂ ਦੀ ਸੁਰੱਖਿਆ ਉੱਤੇ ਵਿਸ਼ੇਸ਼ ਜ਼ੋਰ ਦਿੱਤਾ ਗਿਆ ਕਿ ਜਦੋਂ ਵੀ ਸੰਮੇਲਨ ਹੁੰਦੇ ਹਨ, ਉਦੋਂ ਇਹਨਾਂ ਦੇ ਉੱਤੇ ਤੇ ਵੱਖ-ਵੱਖ ਸਮੱਸਿਆ ਦੇ ਉੱਤੇ ਵਿਚਾਰ ਵਟਾਂਦਰਾ ਕੀਤਾ ਜਾਂਦਾ ਹੈਗਾ। ਅੱਜ ਜਿਹੜੀ ਮਨੁੱਖੀ ਅਧਿਕਾਰਾਂ ਦੀ ਸਮੱਸਿਆ ਹੈਗੀ ਆ, ਇਹ ਬਹੁਤ ਵੱਡੀ ਗੰਭੀਰ ਸਮੱਸਿਆ ਬਣ ਗਈ ਹੈਗੀ ਆ, ਠੀਕ ਆ। ਤਾਂ ਮਨੁੱਖੀ ਅਧਿਕਾਰਾਂ ਵਾਲਾ, ਹਿਊਮਨ ਰਾਈਟ ਵਾਲਾ ਜਿਹੜਾ ਕੁਐਸਚਨ ਹੈਗਾ, ਉਹ YouTube ਉੱਤੇ ਪਿਆ ਹੈਗਾ ਮੇਰੇ ਚੈਨਲ ਤੇ, ਉਹ ਵੀ ਚੈੱਕ ਆਊਟ ਕਰ ਲਿਓ। ਵੈਰੀ ਇੰਪੋਰਟੈਂਟ ਕੁਐਸਚਨ ਹੈਗਾ, ਸਾਰਾ ਸਮਝਾਇਆ ਗਿਆ ਹੈਗਾ, ਠੀਕ ਆ। ਜੇਕਰ ਸਿੱਟੇ ਦੀ ਗੱਲ ਕਰੀਏ ਤਾਂ ਸਿੱਟਾ ਕੀ ਨਿਕਲਦਾ? SAARC ਦੀ ਆਪਣੀ ਵਿਸ਼ੇਸ਼ ਮਹੱਤਤਾ ਹੈ। ਇਸ ਦੁਆਰਾ ਵੱਖ-ਵੱਖ ਖੇਤਰਾਂ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈਆਂ ਜਾ ਸਕਦੀਆਂ ਹਨ, ਪਰੰਤੂ ਇਸ ਦੇ ਬਾਵਜੂਦ ਵੀ SAARC ਯੂਰਪੀ ਸੰਘ ਜਿਹਾ ਪ੍ਰਭਾਵਸ਼ਾਲੀ ਸੰਗਠਨ ਬਣਨ ਦੇ ਅਸਮਰੱਥ ਰਿਹਾ। ਇਸ ਦਾ ਮੁੱਖ ਕਾਰਨ ਸੀ SAARC ਦੇ ਮੈਂਬਰਾਂ ਵਿੱਚ ਪਾਈਆਂ ਜਾਣ ਵਾਲੀਆਂ ਵਿਵਾਦਕ ਸਮੱਸਿਆਵਾਂ, ਠੀਕ ਆ। ਕਿ SAARC ਦੇ ਵਿੱਚ ਆਪਦਾ ਇੱਕ ਮਹੱਤਵ, SAARC ਜਿੰਨਾ ਵਧੀਆ ਲੱਗਦਾ ਹੈ, ਉਸਦੇ ਵਿੱਚ ਉਨੀਆਂ ਸਮੱਸਿਆਵਾਂ ਵੀ ਪਾਈਆਂ ਜਾਂਦੀਆਂ ਹਨ, ਕਿਉਂਕਿ ਇਹਦੇ ਮੁੱਖ ਸਮੱਸਿਆ ਕੀ ਆ ਕਿ ਜਿਹੜੇ SAARC ਦੇ ਵਿੱਚ ਮੈਂਬਰ ਹਨ, ਦੇਸ਼ ਮੈਂਬਰ ਹਨ, ਉਹਨਾਂ ਦੇ ਵਿੱਚ ਆਪਸੀ ਵਿੱਚ ਤਾਲਮੇਲ ਨਹੀਂ, ਉਹਨਾਂ ਦੇ ਵਿੱਚ ਆਪਸ ਵਿੱਚ ਮਤਭੇਦ ਹੈਗਾ। ਜਿਵੇਂ ਭਾਰਤ ਤੇ ਪਾਕਿਸਤਾਨ ਦੇ ਵਿੱਚ, ਨੇਪਾਲ ਦੇ ਨਾਲ ਝਗੜੇ ਹੁੰਦੇ ਰਹਿੰਦੇ ਹਨ, ਠੀਕ ਹੈ। ਤਾਂ ਹੋਰ ਵੀ ਕਈ ਅਜਿਹੇ ਦੇਸ਼ ਹਨ ਜਿਨ੍ਹਾਂ ਦੇ ਆਪਸ ਵਿੱਚ ਝਗੜੇ ਹੁੰਦੇ ਰਹਿੰਦੇ ਹਨ, ਠੀਕ ਆ। ਤਾਂ ਇਹ ਕੁਐਸਚਨ ਸੀਗਾ ਤੁਹਾਡਾ, SAARC ਕੀ ਹੈ, SAARC ਦੇ ਉਦੇਸ਼, ਸਿਧਾਂਤ ਤੇ ਉਹਦੀ ਮਹੱਤਤਾ, ਠੀਕ ਆ। ਤਾਂ ਇੱਕ SAARC ਨਾਲ ਰਿਲੇਟਡ ਕੁਐਸਚਨ ਜ਼ਰੂਰ ਹੋਰ ਪੜ੍ਹ ਲਿਓ। SAARC ਦੀਆਂ ਕੀ ਕੀ ਸਮੱਸਿਆਵਾਂ ਨੇ, ਇਹਦੇ ਰਿਲੇਟਡ ਕੁਐਸਚਨ ਤੁਸੀਂ ਯਾਦ ਕਰ ਲਿਓ, ਠੀਕ ਆ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਦਿਓ। ਜੇ ਵੀਡੀਓ ਵਧੀਆ ਲੱਗੀ ਤਾਂ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਵੀ ਕਰ ਦਿਆ ਕਰੋ। Thank you.